ਮੈਡਮ, ਫਿਲਮ ਦਾ ਜਿਵੇਂ ਨਾਮ ਹੀ ਹੈ ਸੂਹੇ ਚੀਰੇ ਵਾਲੇ, ਦਿਲਾਂ ਨੂੰ ਚੀਰ ਕੇ ਰੱਖਤਾ ਇਹਨਾਂ ਨੇ।
ਮੂਵੀ ਦੇਖ ਕੇ ਨਾ ਇਹਨੇ ਇਮੋਸ਼ਨਲ ਕਰਤਾ ਬਹੁਤ ਜ਼ਿਆਦਾ। ਇੱਕ
ਮੈਮ, ਕਿਵੇਂ ਦੀ ਲੱਗੀ ਮੂਵੀ?
ਬਹੁਤ ਹੀ ਵਧੀਆ, ਐਂਟਰਟੇਨਮੈਂਟ, ਮੈਸੇਜ, ਐਕਟਿੰਗ, ਡਾਇਰੈਕਸ਼ਨ ਸਭ ਕੁਝ ਬਹੁਤ ਅੱਛਾ ਸੀ।
ਮੂਵੀ ਬਹੁਤ ਸੋਹਣੀ ਸੀ।
ਬਹੁਤ ਅੱਛੀ ਮੂਵੀ ਹੈ, ਬਹੁਤ ਅੱਛੀ।
ਕੀ ਖਾਸ ਲੱਗਾ ਮੂਵੀ ਦੇ ਵਿੱਚ?
ਸਾਰਾ ਕੁਝ ਹੀ ਖਾਸ ਸੀ, ਐਕਟਿੰਗ ਵੀ ਬਹੁਤ ਵਧੀਆ ਸੀ ਸਾਰਿਆਂ ਦੀ।
ਬਹੁਤ ਵਧੀਆ।
ਅੱਛਾ, ਤੁਹਾਨੂੰ ਕੁਝ ਬੋਲੀ ਨਹੀਂ, ਬਟ ਉਹਨਾਂ ਦੇ ਐਕਸਪ੍ਰੈਸ਼ਨਸ ਹੈ ਨਾ ਜੀ?
ਬਹੁਤ ਵਧੀਆ ਲੱਗੇ। ਹਾਂਜੀ, ਹਾਂ।
ਅੱਛਾ ਜੀ, ਕਿੰਨੇ ਸਟਾਰ ਦੋਗੇ ਮੂਵੀ ਨੂੰ 5 ਦੇ ਵਿੱਚੋਂ?
5।
ਆਏ ਕੀ ਬਾਤ ਹੈ, thank you ਜੀ, thank you so much.
ਬਹੁਤ ਪਿਆਰੀ ਮੂਵੀ ਹੈ ਜੀ, ਬਹੁਤ ਸੋਹਣੀ ਹੈ।
ਹਾਂਜੀ, ਬਹੁਤ ਵਧੀਆ। ਮੈਂ ਬਸ
ਕਿੰਨੇ ਸਟਾਰ ਦੋਗੇ 5 ਦੇ ਵਿੱਚੋਂ?
5।
ਮੂਵੀ ਦੇਖ ਕੇ ਨਾ ਇਹਨੇ ਇਮੋਸ਼ਨਲ ਕਰਤਾ ਬਹੁਤ ਜ਼ਿਆਦਾ। ਇੱਕ ਵਾਰ ਨਹੀਂ, ਕਈ ਜਗ੍ਹਾ ਤੋਂ ਅੱਖਾਂ 'ਚੋਂ ਹੰਝੂ ਨਿਕਲੇ। ਉਹੀ ਜਿਹੜੇ ਆਪਾਂ ਸੁਣਦੇ ਆ ਵੀ ਭਾਰਤ ਵੰਡ ਹੋਈ ਸੀ ਤਾਂ ਪੰਜਾਬ ਵੀ ਵੰਡਿਆ ਗਿਆ ਸੀਗਾ, ਉਹ ਪੰਜਾਬ ਦੀ ਵੰਡ ਕਿਵੇਂ ਹੋਈ, ਕਿਵੇਂ ਕੱਟ-ਵੁੱਟ ਹੋਈ, ਉਹ ਦੇਖੀ। ਫਿਰ ਸਭ ਤੋਂ ਵਧੀਆ ਮੈਨੂੰ ਫਿਲਮ ਦੇ ਵਿੱਚ ਜਿਹੜੀ ਦਸਤਾਰ ਦੀ ਸ਼ਾਨ ਦਾ ਇੱਕ ਸੁਨੇਹਾ ਦਿੱਤਾ ਕਿ ਜਿਹੜੀ ਪੱਗ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਇਸ ਦਸਤਾਰ ਦੀ ਕੀਤੀ ਹੈ, ਉਹ ਇੱਕ ਵਿਲੱਖਣਤਾ ਹੀ ਹੈ ਕਿ ਉਹ ਲੋਕਾਂ ਦੀ ਸੇਵਾ ਲਈ, ਲੋਕ ਮਾਨਵਤਾ ਦੀ ਹੈਲਪ ਲਈ ਕਿਵੇਂ ਆਪ ਨਿਛਾਵਰ ਹੋ ਜਾਂਦੇ ਨੇ। ਵੀਰ ਸਿੰਘ ਜੀ ਦੀ ਐਕਟਿੰਗ ਬਾਖੂਬੀ ਸੀਗੀ, ਮਤਲਬ ਕਿ ਕਮਾਲ ਹੀ ਸੀ ਨਾ, ਬੰਦਾ ਬਚ ਗਿਆ, ਚਲਾ ਗਿਆ, ਇੱਕ ਬੀਬੀ ਉਹਨੂੰ ਹਲੂਣਾ ਦੇ ਲਈ ਹੈ ਕਿ ਸਰਦਾਰਾ ਤੂੰ ਤਾਂ ਕਿਹਾ ਸੀ ਲੋਕਾਂ ਦੀਆਂ ਧੀਆਂ ਨੂੰ ਬਚਾਏਗਾ, ਤੇ ਉਹ ਤਾਂ ਖੂਹ 'ਚ ਪਈਆਂ, ਪਤਾ ਵੀ ਉਹ ਮੌਤ ਦੇ ਮੂੰਹ ਜਾ ਰਿਹਾ, ਮੁੜਨਾ ਬਹੁਤ ਔਖਾ ਹੈ ਵਾਪਸ, ਤਾਂ ਵੀ ਬੰਦਾ ਜਾ ਰਿਹਾ, ਫਿਰ ਉਹਨੂੰ ਬਚਾ ਰਿਹਾ, ਆਖਰੀ ਸਵਾਸਾਂ ਤੱਕ ਕੁੜੀਆਂ ਨੂੰ ਬਚਾਇਆ, ਧੀਆਂ ਦੀ ਪੱਤ ਰੱਖੀ, ਇੱਜ਼ਤ ਰੱਖੀ। ਫਿਰ ਫਿਲਮ ਨੇ ਮੈਂ ਇੱਕ ਇਹ ਵੀ ਮਹਿਸੂਸ ਕਰਦਾ ਵੀ ਹਰ ਪੱਖ ਨੂੰ ਛੂਹਿਆ, ਸਸਪੈਂਸ ਵੀ ਬਣਾ ਕੇ ਰੱਖਿਆ, ਨਹੀਂ ਤਾਂ ਜਦੋਂ ਸਰਹੱਦੋਂ ਪਾਰ ਗਏ ਸਾਨੂੰ ਐਂ ਲੱਗਦਾ ਲੈ ਵੀ ਹੁਣ ਫੜਿਆ ਗਿਆ, ਹੁਣ ਫੜਿਆ ਗਿਆ। ਇਹ ਵੀ ਇੱਕ ਡਾਇਰੈਕਸ਼ਨ ਦੀ ਸਰਦਾਰ ਜਨਜੋਤ ਸਿੰਘ ਦੀ ਮੈਂ ਕਵਾਂਗਾ ਕਿ ਬੜੀ ਵਧੀਆ ਉਹ ਸੀ। ਇਹਨਾਂ ਦੀ ਹੁਣ ਤੱਕ ਅਸੀਂ ਸੀਰੀਜ਼ ਚੱਲ ਮੇਰਾ ਪੁੱਤ ਵੇਖਦੇ ਆਏ ਹਾਂ, ਹੋਰ ਫਿਲਮਾਂ ਵੇਖਦੇ ਆਏ ਹਾਂ, ਤੇ ਇਹ ਵੀ ਬਾ ਕਮਾਲ ਸੀ। ਔਰ ਆਹ ਫਿਲਮ ਦੀ ਪੂਰੀ ਟੀਮ ਦੀ ਗੱਲ ਕਰੀਏ ਤਾਂ ਵਧੀਆ। ਕਾਰਨ ਕੀ ਹੁੰਦਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕੋਈ ਵੀ ਫਿਲਮ ਬਾਰੇ ਉਹ ਬੰਨ ਕੇ ਰੱਖੇ, ਨਹੀਂ ਤਾਂ ਕਈ ਵਾਰ ਤਾਂ ਸਾਨੂੰ ਐਂ ਲੱਗਦਾ ਧੋਖਾ ਹੀ ਹੋ ਗਿਆ, ਟਿਕਟ ਖਰਚ ਕੇ ਆਏ ਆ।
ਐਕਚੁਅਲ ਦੇ ਵਿੱਚ ਬੰਨ ਕੇ ਰੱਖਿਆ ਮੂਵੀ।
ਹਾਂ, ਮੈਂ ਇਹੀ ਕਹਿ ਰਿਹਾ ਕਿ ਫਿਲਮ ਨੇ ਸ਼ੁਰੂ ਤੋਂ ਲੈ ਕੇ ਇੰਟਰਵਲ ਤੱਕ, ਇੰਟਰਵਲ ਵਿੱਚ ਵੀ ਨਾ ਇੱਕਦਮ ਸਟੋਰੀ ਸਮਝ ਆ ਜਾਂਦੀ ਹੈ ਵੀ ਹੁਣ ਇਹ ਹੋਏਗਾ, ਇਹ ਹੋਏਗਾ, ਇਹ ਹੋਏਗਾ। ਇੰਟਰਵਲ 'ਚ ਅਸੀਂ ਚਾਹੇ ਬਾਹਰ ਪੌਪਕਰਨ ਖਾ ਰਹੇ ਸੀ ਤੇ ਆਪਸ 'ਚ ਅਸੀਂ ਗੱਲਾਂ ਕਰ ਰਹੇ ਸੀ, ਹੁਣ ਕੀ ਹੋਊਗਾ, ਹੁਣ ਕੀ ਹੋਊਗਾ, ਇਹ ਹੋਊਗਾ, ਉਹ ਹੋਊਗਾ। ਸੋ ਵਧੀਆ ਸੀ, ਪੂਰੇ ਸ਼ਬਦਾਂ 'ਚ ਕਵਾਂ ਫਿਲਮ ਦਾ ਆਪਾਂ ਬਹੁਤ ਮਜ਼ਾ ਲਿਆ, ਇੰਜੋਏ ਵੀ ਕੀਤਾ ਤੇ ਕਈ ਜਗ੍ਹਾ ਫਿਲਮ ਨੇ ਇਮੋਸ਼ਨਲ ਵੀ ਕੀਤਾ
ਐਕਚੁਅਲ ਦੇ ਵਿੱਚ। Thank you ਜੀ, thank you so much. ਵੀਰੇ, ਮੂਵੀ ਦੇਖ ਕੇ ਆਏ ਹੋ soohe ve cheere waleya, ਕਿਵੇਂ ਦੀ ਲੱਗੀ?
ਮੈਡਮ, ਫਿਲਮ ਦਾ ਜਿਵੇਂ ਨਾਮ ਹੀ ਹੈ ਸੂਹੇ ਚੀਰੇ ਵਾਲੇ, ਦਿਲਾਂ ਨੂੰ ਚੀਰ ਕੇ ਰੱਖਤਾ ਇਹਨਾਂ ਨੇ। ਨਿਰਵੈਰ ਪੰਨੂ ਤੇ Tanu Grewal ਦੀ ਜਿਹੜੀ ਜੋੜੀ ਹੈ ਨਾ, ਮੈਨੂੰ ਤਾਂ ਧਰਮਿੰਦਰ ਤੇ ਹੇਮਾ ਮਾਲਿਨੀ ਯਾਦ ਆ ਗਈ। ਨਿਰਵੈਰ ਪੰਨੂ ਜੀ ਨੇ ਕਿਹਾ ਗਾਣਾ ਗਾਇਆ, ਤੇਰੇ ਨਾਲ ਪਿਆਰ ਹੋ ਗਿਆ ਦਿਲ ਵਸੋਂ ਬਾਹਰ ਹੋ ਗਿਆ। ਮੇਰੀ ਆਪ ਦੀ ਲਵ ਮੈਰਿਜ ਹੈ, ਵਾਈਫ ਨੂੰ ਡੈਡੀਕੇਟਿਡ ਹੈ ਗਾਣਾ। ਬਾਕੀ ਇੱਕ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਦਿਖਾਇਆ ਗਿਆ। ਮੇਰੇ ਆਪ ਦੇ ਦਾਦਾ ਜੀ ਪਾਕਿਸਤਾਨ ਦੇ ਸੀ, ਸੋ ਮੈਂ ਇਮੋਸ਼ਨਲ ਵੀ ਹੋਇਆ। ਬਾਕੀ ਸਾਰੀ ਸਟਾਰ ਕਾਸਟ ਨੇ, ਨਵ ਭਾਜੀ ਨੇ, ਸੁੱਖੀ ਭਾਜੀ ਨੇ, ਗੁਰਿੰਦਰ ਮੱਖਣ ਜੀ ਨੇ ਤੇ ਵੀਰ ਚੰਦ ਜੀ ਨੇ ਬਹੁਤ ਟੌਪ ਦੀ ਐਕਟਿੰਗ ਕੀਤੀ ਹੈ।
ਤੇ ਸਾਰੇ ਆਪਣੀ ਫੈਮਿਲੀ ਨਾਲ ਆ ਸਕਦੇ ਆ, ਕੋਈ ਆਪਣੀ ਵਲਗਰ ਲੈਂਗੁਏਜ ਨਹੀਂ ਹੈ, ਬਹੁਤ ਇੰਜੋਏ ਕਰੋਗੇ, ਸਾਰੇ ਆਓ।
5 ਦੇ ਵਿੱਚੋਂ ਕਿੰਨੇ ਸਟਾਰ ਦੋਗੇ?
ਇਹ ਨੰਬਰ ਨਹੀਂ ਦਊਂਗਾ ਜੀ, ਆਸਕਰ ਅਵਾਰਡ ਵਾਲੀ ਫਿਲਮ ਹੈ।
ਓ ਮਾਈ ਗॉड, ਇੰਨੀ ਪਸੰਦ ਆਈ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਪਸੰਦ ਆਈ ਹੈ ਜੀ, ਮੈਂ ਆਪਣੀ ਹੁਣ ਵਾਈਫ ਨਾਲ ਵੀ ਆਉਂਗਾ ਅਗਲੀ ਵਾਰ ਦੇਖਣ।
Thank you ਜੀ, thank you so much, thank you.
Thank.